ਨੂੰ ਆ ਜਾਓ, ਬੋਲੀਆਂ ਪਾਉਣੀਆਂ ਨੇ। ਆਪਣੇ ਵਿਚਕਾਰ ਜਿਹੜੇ ਸਰਪੰਚ ਹੇੜੀਕਿਆਂ ਤੋਂ ਹਰਦੀਪ ਕੌਰ ਜੀ ਵੀ ਪਹੁੰਚੇ ਹੋਏ ਨੇ, ਆਪਾਂ ਉਹਨਾਂ ਦਾ ਵੀ ਥੋੜਾ ਵਾਈਟ ਲਵਾਂਗੇ। ਤੇ ਅੰਕਲ ਜੀ ਨੇ ਵੀਡੀਓ ਬਣਾਉਣੀ ਹੈ, ਜਿੰਨਾ ਭੈਣਾਂ ਨੇ ਬੋਲੀਆਂ ਪਾਉਣੀਆਂ ਨੇ ਉਹ ਬੋਲੀਆਂ ਪਾ ਸਕਦੇ ਹੋ ਮਾਈਕ ਦੇ ਵਿੱਚ।
ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਧਰਤੀ ਹਿਲਾਉਣਗੀਆਂ, ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ, ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ, ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ।
ਚੱਕਿਆ ਤਾਂ ਕਰੋ ਬੋਲੀ। ਚੱਲ ਪਾ ਹੁਣ, ਤੂੰ ਪਾ ਦੇ ਹੁਣ, ਤੂੰ ਪਾ ਬੋਲੀ।
ਸੌਣ ਮਹੀਨਾ ਦਿਨ ਤੀਆਂ ਦੇ, ਸੌਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਬਈ ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ।
ਚੱਲ ਪਾ ਬੋਲੀ ਹੁਣ ਤੂੰ ਪਾ। ਮੈਂ ਨੀ।
ਆਈ ਬਾਬਾ ਨਾਨਕਾ ਤੇ ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ।
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਵਾਰੀ ਵਾਰੀ ਲੱਗ ਸਾਰੀਆਂ ਜਣੀਆਂ ਵਾਰੀ ਵਾਰੀ।
ਆਉਣੀ ਜਾਣੀ ਸਰਤੀ ਵੀਰ ਵੇ, ਆਉਣੀ ਜਾਣੀ ਸਰਤੀ ਵੀਰ ਵੇ, ਕੀ ਮਨ ਆਈਆਂ ਤੇਰੇ ਵੇ ਵੀਰਾਂ ਬਾਜਨਾ ਭੈਣਾਂ ਸੌਂਦੀਆਂ ਕਾਮਾਂ ਬਾਜ ਬਨੇਰੇ ਕਰਦੀ ਬੇਨਤੀਆਂ ਆ ਵੀਰਾ ਕਰ ਮੇਰੇ ਕਰਦੀ
ਉੱਠਾਂ ਵਾਲਿਆਂ ਨੇ ਉੱਠ ਲੱਦੇ ਨੇ ਲਾਹੌਰ ਨੂੰ।
ਬੇਨਤੀਆਂ, ਆ ਵੀਰਾ ਕਰ ਮੇਰੇ ਘਰ ਦੀ ਬੇਨਤੀਆਂ, ਆ ਵੀਰਾ ਕਰ ਮੇਰੇ ਘਰ ਦੀ ਬੇਨਤੀਆਂ।
ਚੱਲ ਪਾ, ਆ ਜਾ।
ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਨੀ ਮੈਂ ਮੰਗੇ ਭਤੀਜੇ ਚਾਰ, ਨੀ ਜਦ ਭੂਆ ਕਹਿੰਦੇ ਦਿੰਦੇ ਕਾਲਜਾ ਠਾਰ, ਨੀ ਜਦ ਭੂਆ ਕਹਿੰਦੇ
ਦਿੰਦੇ ਕਾਲਜਾ ਠਾਰ, ਨੀ ਜਦ ਭੂਆ ਕਹਿੰਦੇ ਦਿੰਦੇ ਕਾਲਜਾ ਠਾਰ, ਨੀ ਜਦ ਭੂਆ ਕਹਿੰਦੇ ਦਿੰਦੇ ਕਾਲਜਾ ਠਾਰ।
ਸੱਸ ਮੇਰੀ ਨੇ ਚੁੱਲ੍ਹਾ ਪਾਇਆ, ਸੱਸ ਮੇਰੀ ਨੇ ਚੁੱਲ੍ਹਾ ਪਾਇਆ, ਸਹੁਰਾ ਮੇਰਾ ਢਾਹ ਗਿਆ, ਕਹਿੰਦਾ ਲਾਣੇਦਾਰ ਨੀ ਇਹ ਸਕੂਟਰ ਗੇੜਾ ਖਾ ਗਿਆ,
ਕਹਿੰਦਾ ਲਾਣੇਦਾਰ ਨੀ ਇਹ ਸਕੂਟਰ ਗੇੜਾ ਖਾ ਗਿਆ, ਕਹਿੰਦਾ ਲਾਣੇਦਾਰ ਨੀ ਇਹ ਸਕੂਟਰ ਗੇੜਾ ਖਾ ਗਿਆ।
ਸੈਣੇ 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 ਵਿੱਦਿਆ ਪੜ੍ਹਾ ਦੇ ਬਾਬਲਾ,
ਭਾਵੇਂ ਦਈ ਨਾ ਦਾਜ ਵਿੱਚ ਗਹਿਣੇ, ਵਿੱਦਿਆ ਪੜ੍ਹਾ ਦੇ ਬਾਬਲਾ, ਭਾਵੇਂ ਦਈ ਨਾ ਦਾਜ ਵਿੱਚ ਗਹਿਣੇ।
ਸੈਣੇ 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 ਵਿੱਦਿਆ ਪੜ੍ਹਾ ਦੂੰ ਬੱਚੀਏ,
ਨਾਲੇ ਦਊਂਗਾ ਦਾਜ ਵਿੱਚ ਗਹਿਣੇ। ਵਿੱਦਿਆ ਪੜਾ ਦੂੰ ਬੱਚੀਏ, ਨਾਲੇ ਦਊਂਗਾ ਦਾਜ ਵਿੱਚ ਗਹਿਣੇ।
ਪੇਕਿਆਂ ਵਰਗੀ ਐਸ ਨ ਕੁੜੀਏ, ਪੇਕਿਆਂ ਵਰਗੀ ਐਸ ਨ ਕੁੜੀਏ, ਟੁੱਕ ਮੱਖਣਾ ਨਾਲ ਖਾਈਏ ਨੀ ਸਹੁਰਿਆਂ ਵਰਗੀ ਕੈਦ ਨ ਕੁੜੀਓ, ਸਹੁਰਿਆਂ ਵਰਗੀ ਕੈਦ ਨ ਕੁੜੀਓ, ਟੁੱਕ ਮਿਰਚਾਂ ਨਾ ਖਾਈਏ ਨੀ ਉਹ ਜੇ ਸਹੁਰਿਆਂ ਦੇ ਮੁੜ ਕੇ ਦਰਸ਼ਨ ਨਾ ਪਾਈਏ ਨੀ ਉਹ ਜੇ ਸਹੁਰਿਆਂ ਦੇ।
ਅਸੀਂ ਪਾਉਣੀ ਆ ਬੋਲੀ।
ਆ ਜਾਓ।
ਆ ਯਾਰ, ਤੇਰਾ ਮੇਰਾ ਪਿਆਰ ਸਹੇਲੀਏ, ਤੇਰਾ ਮੇਰਾ ਪਿਆਰ ਸਹੇਲੀਏ,
ਬਨ ਵਿੱਚ ਵਿੱਚ ਰੱਖਣਾ ਬਈ ਜਿਹੜਾ ਆਪਣੇ ਪਿਆਰ ਨੂੰ ਛੇੜੂ, ਜਿਹੜਾ ਆਪਣੇ ਪਿਆਰ ਨੂੰ ਛੇੜੂ, ਜਾਂ ਸਰਕਾਰੀ ਦੱਸਣਾ ਨੀ ਆਪਾਂ ਦੋਨਾਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ।
ਹੈਲੋ, ਖਾੜੇ ਦੇ ਵਿੱਚ ਤਾਂ ਫੇਰ ਨੱਚਿਆ ਜਾਊਗਾ ਜੇ ਇਹਨੂੰ ਖੁੱਲਾ ਕਰੂੰਗੀਆਂ।
ਹਾਂ, ਥੋੜਾ ਖੁੱਲਾ ਕਰੋ,
ਸਮਾਰ ਕੇ ਖੁੱਲਾ ਕਰੋ।
ਆ ਜਾ, ਇੱਧਰ ਹੀ ਆ ਜਾ, ਇੱਧਰ ਹੀ ਆ ਜਾ। ਵੇ ਚਾਨਣੀ ਕਿਵੇਂ ਵੇ ਕੁੜੀਆਂ ਮੈਨੂੰ ਪੁੱਛਣ ਲੱਗੀਆਂ, ਰਾਵੀ ਨਾਪ ਮੇਰੇ ਦਾ ਸਕਾ ਜਵਾਈ, ਬਾਪ ਮੇਰੇ ਦਾ ਸਕਾ ਜਵਾਈ, ਸਿਰ ਮੇਰੇ ਦਾ ਸਹਿਰਾ, ਮੈਂ ਕੁੜੀਆਂ ਨੂੰ ਦੱਸਦੀ ਫਿਰਾਂ ਬੜਾ ਨਰਮ ਪਰਾਉਣਾ ਮੇਰਾ, ਮੈਂ ਕੁੜੀਆਂ ਨੂੰ ਦੱਸਦੀ ਫਿਰਾਂ ਬੜਾ ਨਰਮ ਪਰਾਉਣਾ ਮੇਰਾ, ਮੈਂ ਕੁੜੀਆਂ ਨੂੰ ਦੱਸਦੀ ਫਿਰਾਂ।
ਲੱਗਦਾ ਤੇਰਾ
ਮੈਂ ਪੜ੍ਹੀ ਸੀ 10 ਮੁੰਡਾ ਊੜਾ ਆੜਾ ਵੀ ਨਾ ਜਾਣਦਾ, ਮੈਂ ਪੜ੍ਹੀ ਸੀ 10 ਮੁੰਡਾ
ਊੜਾ ਆੜਾ ਵੀ ਨਹੀਂ ਜਾਣਦਾ, ਮੈਂ ਸਵਾਈ ਸੀ ਸੱਟ ਮੁੰਡਾ ਪਾਉਣਾ ਹੀ ਨਹੀਂ ਜਾਣਦਾ, ਮੈਂ ਸਿਉਂਤੀ
ਨੀ ਮੁੰਡਾ ਮਿਲਿਆ ਨੀ ਹਾਣ ਦਾ ਪੱਟੀ।
ਇੱਕ ਲੱਡੂ ਕੋਈ ਦੋ ਲੱਡੂ ਕੋਈ ਲੱਡੂਆਂ ਦੀ ਝੋਲੀ
ਭਰ ਗਿਆ, ਸੱਸੇ ਨੀ ਤੇਰਾ ਲਾਡਲਾ ਮੈਨੂੰ ਲਵ you miss you ਕਰ ਗਿਆ, ਸੱਸੇ ਨੀ ਤੇਰਾ ਲਾਡਲਾ ਮੈਨੂੰ ਲਵ।
ਕੇ ਲਗਾਉਨੀ ਆ ਬਗੀਚਾ ਮੈਂ ਲਗਾਉਨੀ ਆ, ਵਿੱਚ ਮੈਂ ਲਵਾਉਨੀ ਆ ਕਰੀਰ ਬੀਬੀ ਨਾਣ ਦੇ, ਮੈਨੂੰ ਨਾ ਪਸੰਦ ਤੇਰਾ ਵੀਰ ਬੀਬੀ ਨਾਣ ਦੇ, ਮੈਨੂੰ ਨਾ ਪਸੰਦ ਤੇਰਾ ਵੀਰ ਬੀਬੀ ਨਾਣ ਦੇ, ਮੈਨੂੰ।
ਚੜਵੇ ਚੰਦਾ ਦੇਵੇ ਲਾਲੀ, ਚੜਵੇ ਚੰਦਾ ਦੇਵੇ ਲਾਲੀ, ਕਿਉਂ ਕੀਤਾ ਏ ਨੇਰਾ ਬੇ ਆਈ ਗਵਾਂਢਣ ਪੁੱਛਣ ਲੱਗੀ, ਆਈ ਗਵਾਂਢਣ ਪੁੱਛਣ ਲੱਗੀ, ਇਹ ਕੀ ਲੱਗਦਾ ਤੇਰਾ ਨੀ ਬਾਪ ਮੇਰੇ ਦੇ ਦਿਲ ਦਾ ਟੁਕੜਾ, ਨੀ ਬਾਪ ਮੇਰੇ ਦੇ ਦਿਲ ਦਾ ਟੁਕੜਾ, ਮੇਰਾ ਵੀਰ ਪਿਆਰਾ ਲੈ ਕੇ ਆਇਆ ਨੀ, ਤੀਆਂ ਦਾ ਸੰਧਾਰਾ ਲੈ ਕੇ ਆਇਆ ਨੀ, ਤੀਆਂ ਦਾ ਸੰਧਾਰਾ
ਲੈ ਕੇ ਆਇਆ ਨੀ, ਤੀਆਂ ਦਾ ਸੰਧਾਰਾ।
ਭੇਜਿਆ ਵਿੱਚ ਸੋਨੇ ਦੀਆਂ ਮੇਖਾਂ ਵੇ ਵੀਰ ਤੈਨੂੰ ਯਾਦ ਕਰਾਂ, ਜਦ ਚਰਖੇ ਵੱਲ ਦੇਖਾਂ ਵੀਰ ਤੈਨੂੰ ਯਾਦ
ਕਰਾਂ, ਜਦ ਚਰਖੇ ਵੱਲ ਦੇਖਾਂ ਵੇ ਵੀਰਾ ਤੈਨੂੰ ਯਾਦ ਕਰਾਂ, ਜਦ ਚਰਖੇ ਵੱਲ ਦੇਖਾਂ ਵੇ ਵੀਰਾ ਤੈਨੂੰ ਯਾਦ ਕਰਾਂ।
ਬਣ ਪਟਵਾਰੀ ਤੈਨੂੰ ਲਿਖਦੇ ਨੂੰ ਦੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਦੇਖ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਦੇਖਾਂ, ਬਣ।
ਜੋੜ ਕੇ, ਮੈਂ ਨਾ ਸਹੁਰੇ ਜਾਣਾ ਗੱਡੀ ਲੈ ਜਾ ਗੱਡੀ ਮੋੜ ਕੇ, ਮੈਂ ਨੀ ਸਹੁਰੇ ਜਾਣਾ ਖਾਲੀ ਖਾਲੀ ਗੱਡੀ ਮੋੜ ਕੇ।
ਆਉਣਾ ਜਾਣਾ ਸ਼ਰਤ ਵੀਰ ਨਾ ਕੀ ਮਣਿਆਈਆਂ ਤੇਰੇ
ਦੀਪਾ ਦੇ ਲਾਉਣ ਤੇ ਮੈਂ ਵੀਡੀਓ ਚਾਣ ਦੀ ਵਾਰੀ।
ਪਾਈਆਂ ਬਾਜਣਾ
ਸੋਹਣੀਆਂ ਭੈਣਾਂ ਕਾਮਾਂ ਬਾਜ ਬਨੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ।
ਪਹਿਲਾਂ ਭੈਣਾਂ ਨੂੰ ਭਾਈ ਲੈਣ ਜਾਂਦੇ, ਹੁਣ ਕਿਉਂ ਜਾਂਦੇ ਨਾਈ ਨੀ ਮੁਖ ਮੋੜ ਗਏ।
ਭੈਣਾਂ ਨਾਲੋਂ ਭਾਈ ਨੀ ਮੁਖ ਮੋੜ ਗਏ, ਭੈਣਾਂ ਨਾਲੋਂ ਭਾਈ ਨੀ ਮੁਖ ਮੋੜ ਗਏ, ਭੈਣਾਂ ਨਾਲੋਂ ਭਾਈ ਨੀ ਮੁਖ ਮੋੜ ਗਏ।
ਵਗਦੀ ਨਦੀ ਦੇ ਵਿੱਚ ਘੁੱਗੀਆਂ ਦਾ
ਜੋੜਾ, ਨਦੀ ਦੇ ਵਿੱਚ ਘੁੱਗੀਆਂ ਦਾ ਜੋੜਾ, ਇੱਕ ਘੁੱਗੀ ਉੱਡ ਗਈ ਤੇ ਪੈ ਗਿਆ ਵਿਛੋੜਾ, ਇੱਕ ਘੁੱਗੀ ਉੱਡ ਗਈ ਤੇ ਪੈ ਗਿਆ।
ਬੋਲੋ ਵੀ ਆਪਣੀ ਆਵਾਜ਼ ਹੀ ਜਾਊ ਉਹਦੇ ਕੋਲ।
ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਧਰਤੀ ਹਿਲਾਉਣਗੀਆਂ, ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ, ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ, ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ।
ਚੱਕਿਆ ਤਾਂ ਕਰੋ ਬੋਲੀ। ਚੱਲ ਪਾ ਹੁਣ ਤੂੰ ਪਾ ਦੇ ਹੁਣ। ਤੂੰ ਪਾ ਬੋਲੀ।
ਸੌਣ ਮਹੀਨਾ ਦਿਨ ਤੀਆਂ ਦੇ, ਸੌਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਬਈ ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ।
ਚੱਲ ਪਾ ਬੋਲੀ ਹੁਣ ਤੂੰ ਪਾ।
ਮੈਂ
ਆਈ ਬਾਬਾ ਨਾਨਕਾ ਤੇ ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ।
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ।
ਨਿਉ ਜੜ ਮਾਪਿਆਂ ਦੀ ਪੁੱਤ ਵੀਰ ਦਾ ਭਤੀਜਾ ਮੇਰਾ, ਨਿਉ ਜੜ ਮਾਪਿਆਂ ਦੀ।
ਪੇਕੇ ਦੋਨੋਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦੁਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦੁਰਾਣੀਆਂ ਜਠਾਣੀਆਂ ਨੀ ਪੇਕੇ ਦੋਨੋਂ। ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ।
ਤੇਰਾ ਮੇਰਾ ਪਿਆਰ ਸਹੇਲੀਏ ਬੰਦ ਡੱਬੇ ਵਿੱਚ ਰੱਖਣਾ ਬਈ, ਜਿਹੜਾ ਆਪਣੇ ਪਿਆਰ ਨੂੰ ਤੋੜੂ, ਜਿਹੜਾ ਆਪਣੇ ਪਿਆਰ ਨੂੰ ਤੋੜੂ, ਜਾ ਸਰਕਾਰੇ ਦੱਸਣਾ ਨੀ ਆਪਾਂ ਦੋਨਾਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਦੋਨਾਂ ਨੇ, ਵਿੱਚ ਖਾੜੇ ਦੇ ਨੱਚਣਾ
ਨੀ ਆਪਾਂ ਦੋਨਾਂ ਨੇ, ਵਿੱਚ।